ਬਾਬਾ ਸਾਹਿਬ ਡਾਕਟਰ ਮੇਧਕਰ ਸਾਹਿਬ ਦਾ ਬੋਤ ਜਿਹੜਾ ਪਿੰਡ ਦਿয়ালਪੁਰ ਥਾਣਾ ਸੁਬਾਨਪੁਰ ਜ਼ਿਲ੍ਹਾ ਕਪੂਰਥਲਾ ਔਰ ਬਲਾਕ ਜਿਹੜਾ ਢਿਲਮਾ ਵਿਧਾਨ ਸਭਾ ਹਵਾਲਾ ਕਪਲਤ ਦੇ ਅੰਦਰ ਆ ਦੇਖੋ ਕੋਈ ਸ਼ਰਾਰਤੀ ਬੰਦਾ ਜਿਹੜਾ ਆ ਬਾਬਾ ਸਾਹਿਬ ਡਾਕਟਰ ਮੇਧਕਰ ਸਾਹਿਬ ਦਾ ਜਿਹੜਾ ਬੋਤ ਨਾ ਛੇ ਟੋੜ ਪੰਨ ਕਰਕੇ ਗਏ ਆ ਦੇਖੋ ਹੱਥ ਦਾ ਨੁਕਸਾਨ ਕਰਕੇ ਗਏ ਇਸ ਕਰਕੇ ਅਤੀ ਨਿੰਦਣਯੋਗ ਗੱਲ ਹੈ ਔਰ ਸਾਰੇ ਸਤਕਾਰਯੋਗ ਸਾਥੀ ਬਾਬਾ ਸਾਹਿਬ ਡਾਕਟਰ ਮੇਧਕਰ ਸਾਹਿਬ ਨੂੰ ਜਿੰਨੇ ਵੀ ਮੰਨਣ ਵਾਲੇ ਸਾਰਿਆਂ ਨੂੰ ਪਤਾ ਲੱਗਾ ਸਾਰੇ ਸਾਥੀ ਪਿੰਡ ਵਾਸੀ ਇਕੱਠੇ ਹੋਏ ਆ ਔਰ ਪੁਰਜੋਰ ਜਿਹੜੀ ਆ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਦੂਛੀ ਹੈ ਉਹਨੂੰ ਗ੍ਰਿਫਤਾਰ ਕੀਤਾ ਜਾਵੇ ਕਿਉਂਕਿ ਸਾਡੇ ਰਹਿਬਰ ਜਿਹੜੇ ਬਾਬਾ ਸਾਹਿਬ ਡਾਕਟਰ ਮਬੇਦਕਰ ਸਾਹਿਬ ਦੇ ਸਟੈਚੂ ਦਾ ਜਿਹੜਾ ਬੜਾ ਡਾਊਨਲਡ ਨੁਕਸਾਨ ਕੀਤਾ ਔਰ ਭਾਰੀ ਠੇਸ ਪਹੁੰਚੀ ਹੈ ਸਮਾਜ ਨੂੰ ਜੈਪੀਂ ਦੇ ਜੈਪਾਰ ਅੱਜੋ ਪਿੰਡ ਦੇ ਹਾਲਪੁਰ ਵਿਖੇ ਜੋ ਡਾਕਟਰ ਮਬੇਦਕਰ ਬਾਬਾ ਸਾਹਿਬ ਜੀ ਦੇ ਇਸ ਸਟੈਚੂ ਦੇ ਨਾਲ ਜੋ ਛੇਡ ਸਾੜਾ ਸਰਾਰ ਤੇ ਅੰਸਰਾ ਨੇ ਕੀਤੀ ਆ ਔਰ ਸਾਡੇ ਜਿਹੜੇ ਐਸੇ ਸਵਾਲ ਸਾਰੇ ਸਾਥੀਆਂ ਨੂੰ ਪਾਰੀ ਰੋਸ ਹੈ ਮਨਾਂ ਦੇ ਵਿੱਚ ਪ੍ਰਸ਼ਾਸਨ ਤੋਂ ਕਪੂਰਥਲਾ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਸ ਮਸਲੇ ਨੂੰ ਬਹੁਤ ਜਲਦੀ ਜਿਹੜਾ ਹੱਲ ਕੀਤਾ ਜਾਵੇ ਔਰ ਜਿਹੜਾ ਵੀ ਦੋਸ਼ੀ ਆ ਉਸ ਨੂੰ ਜਲਦੀ ਤੋਂ ਜਲਦੀ ਸਖਤ ਸਜ਼ਾ ਦਿੱਤੀ ਜਾਵੇ ਜੈ ਭੀਮ ਜੈ ਭਾਰਤ ਹਾਂਜੀ ਰਾਜਪਾਲ ਜੀ ਜੈ ਭੀਮ ਜੈ ਭਾਰਤ ਜਿਹੜਾ ਪਿੰਡ ਦਿਆਲਪੁਰ ਦੇ ਵਿੱਚ ਜਿਹੜਾ ਬਾਬਾ ਸਾਹਿਬ ਦੇ ਸਟੈਚੂ ਦਾ ਜਿਹੜਾ ਅਪਮਾਨ ਹੋਇਆ ਉਹਦੀ ਜਿਹੜੀ ਸਾਥ ਜਨਦਾਂ ਦੇ ਵਿੱਚ ਅਸੀਂ ਨਿੰਦਿਆ ਕਰਦੇ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਸਖਤ ਜਿਹੜਾ ਵਿਰੋਧ ਕੀਤਾ ਜਾਊਗਾ ਧੰਨ हां जी मणूरलाल जी बाबा साहब भीमराव अंबेडकर जो स्टैच्यू ਦੇ ਨਾਲ ਛੇੜਛਾੜ ਕੀਤੀ ਗਈ ਅਤੇ ਨਿੰਦਨਯੋਗ ਗੱਲ ਹੈਗੀ ਆ ਕਿ ਸਾਡੇ ਰਾਇਬਰਾਂ ਦੇ ਨਾਲ ਹੀ ਇਹ ਕੁਸ਼ ਕਰਦੇ ਆ ਤਾਂ ਅਗਰ ਜਲਦੀ ਤੋਂ ਜਲਦੀ ਕੋਈ ਸਰਕਾਰ ਨੇ ਜਾਂ ਸੁਭਾਨਪੁਰ ਥਾਣਾ ਪੁਲਿਸ ਨੇ ਕੋਈ ਐਕਸ਼ਨ ਨਾ ਲਿਆ ਤਾਂ ਫਿਰ ਅਗਲੀ ਕਾਰਵਾਈ ਅਸੀਂ ਕਰਾਂਗੇ chandar consultants limited building maintenance handyman under chakrad platform is now available on your local london area he has more than five years experience in same line he used to work with reputed companies agencies as well local builders with brothers he is professional by plumbing, electrician, masonry, carpentry. For more information, please contact him at under check platform Trade Trade, www.checktrade.com slash 921760. Chandar Consultants Limited call him on this number 07940795686. ਮੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube ਚੈਨਲ Azad TV ਅਤੇ ਲਾਈਕ ਕਰੋ ਸਾਡਾ Facebook ਪੇਜ ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ